ਕੀ ਅੱਜ ਸੂਬੇ ਦਾ ਮੁੱਖ ਮੰਤਰੀ ਇਹ ਦੱਸੂਗਾ ਵੀ ਕੀ ਇਹ ਅਣ ਐਲਾਨੀ ਐਮਰਜੈਂਸੀ ਹੈ ਪੰਜਾਬ ਦੇ ਵਿੱਚ? ਕੀ ਪੱਤਰਕਾਰਾਂ ਨੂੰ ਹੁਣ ਪੰਜਾਬ ਦੇ ਵਿੱਚ ਬੋਲਣ ਦੀ ਆਜ਼ਾਦੀ ਰਹੀ ਆ ਕਿ ਨਹੀਂ ਰਹੀ? 100 ਬੰਦੇ ਵੱਲੋਂ ਇੱਕ ਪੱਤਰਕਾਰ ਨੂੰ ਜਿਹੜਾ ਡਿਟੇਨ ਕੀਤਾ ਜਾਂਦਾਗਾ, ਫਿਰ ਬੇਇੱਜ਼ਤੀ ਕੀਤੀ ਜਾਂਦੀ ਆ, ਉਹਨਾਂ ਨੂੰ ਪੁੱਛਿਆ ਜਾਂਦਾ ਵੀ ਕੀ ਤੁਸੀਂ ਦਿਹਾੜੀ ਤੇ ਉੱਥੇ ਧਰਨੇ ਤੇ ਚੱਲੇ ਹੋ? ਸੋ ਨੌਜਵਾਨ ਜਿਹੜੇ badbar toll plaza cross ਕਰ ਚੁੱਕੇ ਨੇ, ਪੁਲਿਸ ਦੇ ਨਾਲ ਮੁੱਠਭੇੜ ਹੋਈ ਆ। ਸੋ ਆ ਤਸਵੀਰਾਂ ਗੀਆਂ।
ਤੁਹਾਡੇ ਹੱਥ ਦੇ ਵਿੱਚ ਕੋਈ ਡੰਡਾ ਵੀ ਹੋਵੇ, ਕਿਰਪਾਨ ਦਾ ਦੂਰ ਦੀ ਗੱਲ, ਡੰਡਾ ਵੀ ਹੱਥ ਦੇ ਵਿੱਚ ਹੋਵੇ।
ਇਹਨੇ ਕਿਰਪਾਨ ਇੱਕ ਨਿਹੰਗ ਤੋਂ ਖੋਹ ਕੇ ਮਾਰੀ ਆ, ਇੱਥੇ ਮਾਰੀ ਆ, ਸਾਡੇ ਮੁੰਡਾ ਜਗਦੀਪ ਐਸਆਈ।
ਕਿਹੜੇ ਆ?
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal ਇਸ ਵਾਰ ਬਡਬਰ ਟੋਲ ਪਲਾਜ਼ੇ ਦੇ ਉੱਤੇ ਮੌਜੂਦ ਹਾਂ। ਸਾਨੂੰ ਵੀ ਇੱਥੋਂ 8:45 ਵਜੇ ਡਿਟੇਨ ਕੀਤਾ ਗਿਆ ਸੀ, ਪਰ ਉਦੋਂ ਬਾਅਦ ਐਸਪੀ ਸਾਹਿਬ ਦਾ ਮੈਨੂੰ ਫੋਨ ਆਉਂਦਾਗਾ ਤੇ ਉਹ ਸੌਰੀ ਫੀਲ ਕਰਦੇ ਆ। ਪਰ ਉਦੋਂ ਪਹਿਲਾਂ ਜਿਹੜਾ ਬਿਹੇਵੀਅਰ ਸੀ, 100 ਬੰਦੇ ਵੱਲੋਂ ਸਾਨੂੰ 4 ਜਣਿਆਂ ਨੂੰ ਜਿਹੜਾ ਡਿਟੇਨ ਕੀਤਾ ਗਿਆ ਹੈਗਾ। ਕੀ ਅੱਜ ਸੂਬੇ ਦਾ ਮੁੱਖ ਮੰਤਰੀ ਇਹ ਦੱਸੂਗਾ ਵੀ ਕੀ ਇਹ ਅਣ ਐਲਾਨੀ ਐਮਰਜੈਂਸੀ ਹੈ ਪੰਜਾਬ ਦੇ ਵਿੱਚ? ਗੱਲ ਭਾਨੇ ਸਿੱਧੂ ਦੀ ਨਹੀਂ, ਅਸੀਂ ਕੋਈ ਇਹ ਨਹੀਂ ਵੀ ਅਸੀਂ ਭਾਨੇ ਸਿੱਧੂ ਦੇ ਹੱਕ 'ਚ ਆ ਜਾਂ ਭਾਨੇ ਸਿੱਧੂ ਦੇ ਵਿਰੋਧ 'ਚ ਆ ਜਾਂ ਸਰਕਾਰ ਦੇ ਵਿਰੋਧ 'ਚ ਆ ਜਾਂ ਹੱਕ 'ਚ ਆ। ਗੱਲ ਇਹਦੀ ਆ ਵੀ ਜਿਹੜੀ ਹਿਊਮਨ ਰਾਈਟ ਵਾਇਲੇਸ਼ਨ ਹੋ ਰਹੀ ਆ, ਫਰੀਡਮ ਟੂ ਸਪੀਚ ਦੀ ਜਿਹੜੀ ਪੰਜਾਬ ਦੇ ਵਿੱਚ ਵਾਇਲੇਸ਼ਨ ਹੋ ਰਹੀ ਆ। ਬਡਬਰ ਟੂਲ ਪਲਾਜ਼ੇ ਨੂੰ ਇਸ ਵਕਤ ਜਾਮ ਕੀਤਾ ਹੋਇਆ ਹੈਗਾ। ਸਾਡੇ ਨਾਲ ਦੇ ਸਾਥੀਆਂ ਨੂੰ ਰਾਮਪੁਰਾ ਫੂਲ ਸਦਰ ਥਾਣੇ ਦੇ ਵਿੱਚ ਉੱਥੇ ਬਿਠਾ ਕੇ ਰੱਖਿਆ ਹੋਇਆ ਹੈਗਾ। ਕੀ ਪੱਤਰਕਾਰਾਂ ਨੂੰ ਹੁਣ ਪੰਜਾਬ ਦੇ ਵਿੱਚ ਬੋਲਣ ਦੀ ਆਜ਼ਾਦੀ ਰਹੀ ਆ ਕਿ ਨਹੀਂ ਰਹੀ? ਇਹ ਸਵਾਲ ਪੰਜਾਬ ਦੀ ਸੱਤਾਧਰ ਪਾਰਟੀ, ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੂੰ ਵੀ ਆ। ਕੀ ਇਹ ਪੰਜਾਬ ਦੇ ਵਿੱਚ ਜਿਹੜਾ ਖਲਾਰਾ ਪੈ ਰਿਹਾ ਹੈਗਾ, ਕਿਹੜੀ ਗੱਲ ਦਾ ਖਲਾਰਾ ਹੈਗਾ? ਕੀ ਪੰਜਾਬ ਦੇ ਵਿੱਚ ਕੋਈ ਡੈਮੋਕ੍ਰੇਸੀ ਨਾਮ ਦੀ ਚੀਜ਼ ਹੈਗੀ ਆ? ਇਹ ਵੱਡਾ ਸਵਾਲ ਆ ਪੰਜਾਬ ਦੇ ਵਿੱਚ ਬੈਠੇ ਲੋਕਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਭਰਾਵਾਂ ਨੂੰ, NRIਆਂ ਨੂੰ। ਕੀ ਇਹ ਪੰਜਾਬ ਦੇ ਕੀ ਹਾਲਾਤ ਆ? ਕੀ ਇਹ ਬਦਲਾਵ ਦੀ ਰਾਜਨੀਤੀ ਹੈ ਜਾਂ ਕੀ ਇਹ ਬਦਲਾਵ ਦੀ ਸਰਕਾਰ ਆ? 100 ਬੰਦੇ ਵੱਲੋਂ ਇੱਕ ਪੱਤਰਕਾਰ ਨੂੰ ਜਿਹੜਾ ਡਿਟੇਨ ਕੀਤਾ ਜਾਂਦਾਗਾ, ਫਿਰ ਬੇਇੱਜ਼ਤੀ ਕੀਤੀ ਜਾਂਦੀ ਆ, ਉਹਨਾਂ ਨੂੰ ਪੁੱਛਿਆ ਜਾਂਦਾ ਵੀ ਕੀ ਤੁਸੀਂ ਦਿਹਾੜੀ ਤੇ ਉੱਥੇ ਧਰਨੇ ਤੇ ਚੱਲੇ ਹੋ? ਕੀ ਪੁਲਿਸ ਨੂੰ ਇਹ ਨਹੀਂ ਪਤਾ ਵੀ ਪੱਤਰਕਾਰ ਕਾਹਦੇ ਲਈ ਹੁੰਦਾਗਾ? ਜੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਆ ਤਾਂ ਕੀ ਪੱਤਰਕਾਰਾਂ ਦੀ ਡਿਊਟੀ ਨਹੀਂ ਬਣਦੀ? ਸੋ ਇਸ ਵਕਤ ਇਹ ਬਡਬਰ ਟੋਲ ਪਲਾਜ਼ੇ ਦੀਆਂ ਤਸਵੀਰਾਂ ਗੀਆਂ। ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਪੱਤਰਕਾਰ ਆ ਜਿਹੜੇ ਆ ਰਹੇ ਸੀ ਚੰਡੀਗੜ੍ਹ ਤੋਂ, ਉਹਨਾਂ ਨੂੰ ਡਿਟੇਨ ਕੀਤਾ ਗਿਆ ਹੈਗਾ। ਇਹ ਅੱਜ ਪੰਜਾਬ ਦੇ ਹਾਲਾਤ ਨੇ। ਕੀ ਇਹ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਆ? ਕੀ ਹਾਲਾਤਾਂ ਦਾ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਹੈ? ਕੀ ਇਹ ਜਿਹੇ ਹਾਲਾਤ? ਇੱਕ ਕਾਲ ਦਿੱਤੀ ਗਈ ਸੀ, ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਦੀ ਇੱਕ ਕਾਲ ਦਿੱਤੀ ਗਈ ਸੀ, ਉੱਥੇ ਸਾਰਿਆਂ ਨੇ ਇਕੱਠੇ ਹੋਣਾ ਸੀ, ਪਰ ਉਸ ਤੋਂ ਬਾਅਦ ਜਿਹੜੇ ਆਹ ਹਾਲਾਤ ਪੈਦਾ ਹੋ ਰਹੇ ਨੇ, ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਵੱਡਾ ਸਵਾਲ ਆ। ਪੰਜਾਬ ਦੇ ਗ੍ਰਹਿ ਮੰਤਰੀ ਵੀ ਉਹੀ ਨੇ, ਪੰਜਾਬ ਦੇ ਮੁੱਖ ਮੰਤਰੀ ਵੀ ਉਹੀ ਨੇ, ਤੇ ਸਾਡਾ ਸਿੱਧਾ ਸਵਾਲ ਇਹ ਪੰਜਾਬ ਗੌਰਮੈਂਟ ਨੂੰ ਆ ਵੀ ਜਿਹੜੇ ਆਹ ਹਾਲਾਤ ਪੈਦਾ ਕੀਤੇ, ਜਿਹੜੀ ਆ ਇੰਨੀ ਜਵਾਨੀ ਖੜੀ ਆ, ਜਵਾਨੀ ਨੂੰ ਨੌਕਰੀਆਂ ਦੇਣ ਦੇ ਵਾਅਦੇ ਹੁੰਦੇ ਆ, ਅਕਾਲੀਆਂ ਵੱਲੋਂ ਵਾਅਦੇ ਹੋਏ, ਕਾਂਗਰਸ ਵੱਲੋਂ ਵਾਅਦੇ ਹੋਏ, ਆਮ ਆਦਮੀ ਪਾਰਟੀ ਵੱਲੋਂ ਵਾਅਦੇ ਹੋਏ, ਕੀ ਇਹ ਚੀਜ਼ਾਂ ਗੀਆਂ? ਉਹ ਤੁਹਾਨੂੰ ਅਗਲੀਆਂ ਤਸਵੀਰਾਂ ਵੀ ਦਿਖਾਵਾਂਗੇ ਤੇ ਪੁਲਿਸ ਵੀ ਤੁਹਾਨੂੰ ਦਿਖਾਵਾਂਗੇ।
ਵੀ ਕਿੰਨੀ ਕਿੰਨੀ ਪੁਲਿਸ ਲਾਈ ਗਈ ਆ ਤੇ ਕੀ ਇਹਨਾਂ ਦੇ ਸਵਾਲ ਜਵਾਬ ਨੇ ਜਾਂ ਕਿਹੇ ਜਿਹਾ ਇਹ ਬਿਹੇਵ ਕਰਦੇ ਨੇ। ਉੱਪਰ ਚੜ੍ਹ ਕੇ ਸੁਖਵੰਤ ਤਸਵੀਰਾਂ ਦਿਖਾ ਦੇ। ਸੋ ਦੂਰ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੋ ਇਹ ਦੇਖ ਲਓ ਤੁਸੀਂ, ਕਿਸਾਨ ਜਥੇਬੰਦੀਆਂ ਵੱਲੋਂ badbar toll plaza ਜਾਮ ਕੀਤਾ ਗਿਆ ਹੈਗਾ। ਧਨੌਲੇ ਵੀ ਕੁਝ ਕੁ ਕਿਸਾਨ ਆਗੂ ਜਿਹੜੇ ਉੱਥੇ ਰੋਡ ਦੇ ਉੱਤੇ ਆਏ ਸੀਗੇ। ਸੋ ਇਹ ਜਿਹੜੀਆਂ ਤਸਵੀਰਾਂ ਚੱਲ ਰਹੀਆਂ ਗੀਆਂ, ਪੰਜਾਬ ਦੀ ਇਸ ਵਕਤ ਦੀ ਜਿਹੜੀ ਵੱਡੀ ਤਸਵੀਰ ਆ, 3 ਫਰਵਰੀ 2024, 1 ਫਰਵਰੀ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਐਲਾਨ ਕੀਤਾ ਗਿਆ, ਉਹਨਾਂ ਨੂੰ ਵੀ ਇਦਾਂ ਰੋਕਿਆ ਗਿਆ। ਪਰ ਕੀ ਇਹ ਜਿਹੜੀ ਇਹ ਜੀ ਰਾਜਨੀਤੀ ਆ ਜਾਂ ਇਹ ਜਿਹੀ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਗੀਆਂ, ਇਹ ਕਿੱਥੋਂ ਤੱਕ ਜਾਊਗਾ ਜਾਂ ਕੀ ਸਿਸਟਮ ਹੋਊਗਾ? ਸੋ ਇਸ ਵਕਤ ਦਾ ਜਿਹੜਾ ਅਸੀਂ ਇਹ ਵੱਡੀ ਜਿਹੜੀ ਤੁਹਾਨੂੰ ਅਪਡੇਟ ਦੇ ਰਹੇ ਹਾਂ, ਲਗਾਤਾਰ ਬਣੇ ਰਹਾਂਗੇ ਪੰਜਾਬ ਦੇ ਵਿੱਚੋਂ, ਖਾਸ ਕਰਕੇ ਇਹ ਬਠਿੰਡਾ ਚੰਡੀਗੜ੍ਹ ਰੋਡ ਦੇ ਉੱਤੇ ਜਾਂ ਬਠਿੰਡਾ ਸੰਗਰੂਰ ਦੇ ਉੱਤੋਂ ਜਿੰਨੀਆਂ ਖਬਰਾਂ ਆਉਣਗੀਆਂ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਪਹੁੰਚਾਉਣ ਦੀਆਂ। ਪਰ ਕਿਤੇ ਨਾ ਕਿਤੇ ਜਿਹੜਾ ਅੱਜ ਵਾਲਾ ਜਿਹੜਾ ਵਤੀਰਾ ਹੈਗਾ ਸਰਕਾਰ ਦਾ, ਉਹ ਬਹੁਤ ਸ਼ਰਮਨਾਕ ਆ, ਬਹੁਤ ਸ਼ਰਮਨਾਕ ਆ। ਸੋ ਨੌਜਵਾਨ ਜਿਹੜੇ badbar toll plaza cross ਕਰ ਚੁੱਕੇ ਨੇ, ਪੁਲਿਸ ਦੇ ਨਾਲ ਮੁੱਠਭੇੜ ਹੋਈ ਆ। ਸੋ ਆ ਤਸਵੀਰਾਂ ਗੀਆਂ badbar toll plaza. ਸੋ ਲੋਕ ਅੱਗੇ ਨੂੰ ਜਾਣ ਲੱਗੇ, ਪਹਿਲਾਂ ਰੋਕਿਆ ਗਿਆ ਸੀਗਾ। ਨੌਜਵਾਨਾਂ ਦਾ ਇਹੀ ਸੀ ਵੀ ਉਹ ਮੁੱਖ ਮੰਤਰੀ ਦੀ ਕੋਠੀ ਵੱਲ ਨੂੰ ਵਧਣਗੇ। ਸੋ ਇਹ ਤਸਵੀਰਾਂ ਗੀਆਂ badbar toll ਪਲਾਜ਼ੇ ਦੀਆਂ। ਇੱਕ ਖਾਸ ਤਸਵੀਰ ਦੇਖਣ ਨੂੰ ਮਿਲੀ, ਪੁਲਿਸ ਵਾਲਿਆਂ ਵੱਲੋਂ ਕਈ ਵਹੀਕਲਾਂ ਦੀਆਂ ਚਾਬੀਆਂ ਖੋਹੀਆਂ ਗਈਆਂ ਵੀ ਉਹ ਬੈਰੀਕੇਡ ਕਰ ਸਕਣ। ਆਮ ਲੋਕਾਂ ਨੂੰ ਵੀ ਉਵੇਂ ਪਰੇਸ਼ਾਨ ਕੀਤਾ ਜਾ ਰਿਹਾ ਵੀ ਜੇ ਭੰਨ ਤੋੜ ਹੋ ਜਾਏ ਤਾਂ ਨੁਕਸਾਨ ਉਹਨਾਂ ਦਾ ਹੋਵੇ। ਪੁਲਿਸ ਵਾਲਿਆਂ ਵੱਲੋਂ ਸ਼ਰੇਆਮ ਜਿਹੜਾ ਇਹ ਇੱਕ ਧੱਕਾ ਕੀਤਾ ਗਿਆ ਹੈਗਾ। ਇਹ ਇੱਕ ਮਾੜੀ ਤਸਵੀਰ ਆ, ਇਹ ਇੱਕ ਬਹੁਤ ਮਾੜੀ ਤਸਵੀਰ ਆ। ਹਾਲਾਂਕਿ ਤਸਵੀਰਾਂ ਇਹ ਵੀ ਨਹੀਂ ਕੋਈ ਚੰਗੀਆਂ, ਪਰ ਉਹ ਕਿਸੇ ਜਿਹੜੇ ਰਾਹਗੀਰ ਆ ਉਹਨਾਂ ਦੇ ਨਾਲ ਇਦਾਂ ਕਰਨਾ, ਉਹ ਵੀ ਕਿਤੇ ਨਾ ਕਿਤੇ ਬਹੁਤ ਮੰਦਭਾਗਾ ਗਾ। badbar toll ਪਲਾਜ਼ੇ ਦੇ ਉੱਤੇ ਇੱਕ ਹੋਰ ਤਸਵੀਰ ਆ ਜਿਹੜੀ ਤੁਸੀਂ ਨਾਲ ਦੇਖੋਗੇ, ਪੁਲਿਸ ਵਾਲਿਆਂ ਨੇ ਕਈ ਗੱਡੀਆਂ ਦੀਆਂ ਜਿਹੜੀਆਂ ਚਾਬੀਆਂ ਵੀ ਖੋਹੀਆਂ। ਬਾਈ ਤੁਸੀਂ ਕਿੱਥੋਂ?
ਗੰਗਾ ਨਗਰ।
ਗੰਗਾ ਨਗਰ। ਥੋੜੀ ਚਾਬੀ ਖੋਹ ਕੇ ਲੈ ਗਏ?
ਹਾਂਜੀ।
ਕਿੱਥੇ ਦੇਤੀ ਸਾਹਿਬ ਚਾਬੀ ਹੁਣ?
ਨਹੀਂ, ਚਾਬੀ ਨਹੀਂ ਦਿੱਤੀ।
ਚਾਬੀ ਦਿੱਤੀ ਨਹੀਂ?
ਨਹੀਂ ਦਿੱਤੀ।
ਤੁਸੀਂ ਕੀ ਇਹਦੇ ਚ ਮਾਲ ਕੀ ਭਰਿਆ ਵਾਗਾ?
ਸੰਤਰਾ ਭਰਿਆ।
ਸੰਤਰਾ ਭਰਿਆ। ਕਿੱਥੇ ਲੈ ਕੇ ਜਾ ਰਹੇ ਸੀ?
ਹਾਂਜੀ। ਸਹਾਰਨਪੁਰ।
ਸਹਾਰਨਪੁਰ।
ਹਾਂਜੀ।
ਸੋ ਆਹ ਦੇਖ ਲਓ ਤਸਵੀਰ। ਸੋ ਇਹਨਾਂ ਦੀ ਗੱਡੀ, ਤੁਹਾਡੀ ਗੱਡੀ ਬਈ ਇੱਥੇ ਵਿਚਾਲੇ ਖੜੀ ਸੀਗੀ?
ਹਾਂ, ਵਿਚਾਲੇ ਖੜੀ ਸੀ।
ਸੋ ਇਹ ਦੇਖ ਲਓ ਵੀ ਇਹਨਾਂ ਨੂੰ ਹੀ ਬੈਰੀਕੇਡ ਇੱਕ ਤਰ੍ਹਾਂ ਦਾ ਬਣਾ ਰਹੇ ਸੀ, ਪੁਲਿਸ ਵਾਲਿਆਂ ਨੇ ਚਾਬੀਆਂ ਖੋਲੀਆਂ ਵੀ ਅੱਗੇ ਪਿੱਛੇ ਨਾ ਕਰ ਲੈਣ। ਸੋ ਇਹ ਵੀ ਇੱਕ ਤਸਵੀਰ ਆ ਪੰਜਾਬ ਦੀ। ਪਰ badbar toll ਪਲਾਜ਼ੇ ਦੇ ਉੱਤੋਂ ਆਹ ਤਸਵੀਰਾਂ ਦਿਖਾ ਦੇ ਤੇਰੇ ਪਿਛਲੀਆਂ। ਆਹ ਤਸਵੀਰਾਂ, ਹੁਣ ਲੋਕ ਲੰਘਣ ਲੱਗ ਗਿਆ ਕਿਉਂਕਿ ਬੈਰੀਕੇਡ ਲੋਕਾਂ ਨੇ ਚੱਕ ਦਿੱਤੇ ਨੇ। ਸੋ ਆਹ ਤਸਵੀਰ ਦੇਖ ਲਓ ਤੁਸੀਂ, ਪਲਾਜ਼ੇ ਦੀ ਤਸਵੀਰ ਹੈ, badbar toll ਪਲਾਜ਼ੇ ਦੀ ਤਸਵੀਰ।
ਸੋ ਇਹ badbar toll plaza ਦੀਆਂ ਤਸਵੀਰਾਂ। ਸੋ ਇਹ ਸੁਖਵੰਤ, ਸੁਖਵੰਤ, ਪੂਰੇ ਜਾ, ਮੂਰੇ ਜਾ, ਮੂਰੇ ਮੂਰੇ, ਭੱਜ ਕੇ, ਮੂੰਹ ਭੱਜ ਕੇ, ਭੱਜ ਕੇ। ਸੋ ਇਹ ਤਸਵੀਰ, ਤੁਸੀਂ ਤਸਵੀਰ ਦੇਖ ਸਕਦੇ ਹੋ, ਤੁਸੀਂ ਤਸਵੀਰ ਦੇਖ ਸਕਦੇ ਹੋ, ਤੁਸੀਂ ਤਸਵੀਰ ਦੇਖ ਸਕਦੇ ਹੋ। ਸੋ ਇਹ ਜਿਹੜੀ ਤਸਵੀਰ ਹੈ, ਡਾਂਗ ਵੱਜੀ ਮੇਰੇ, ਡਾਂਗ ਵੱਜੀ ਮੇਰੇ, ਫੋਨ ਬੰਦ ਹੋ ਗਿਆ, ਫੋਨ ਖੋਲ ਖੋਲ ਖੋਲ। ਸੋ ਆਹ ਤੁਸੀਂ ਤਸਵੀਰ ਦੇਖ ਸਕਦੇ ਹੋ ਪੰਜਾਬ। ਸੋ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ। ਸੋ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ। ਸੋ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਨੌਜਵਾਨਾਂ ਨੂੰ ਜਿਹੜਾ ਅਰੈਸਟ ਕੀਤਾ ਜਾ ਰਿਹਾ ਹੈਗਾ। ਸੋ ਆਹ ਦੇਖੋ, ਉਹ ਦੇਖੋ, ਤਸਵੀਰ ਦੇਖੋ ਤੁਸੀਂ। ਇਹ ਤਸਵੀਰ ਹੈ badbar toll plaza ਦੀਆਂ ਤਸਵੀਰਾਂ ਗੀਆਂ ਇਹ। ਸੋ ਇਹ ਵੱਡੀਆਂ ਤਸਵੀਰਾਂ badbar toll plaza ਤੋਂ, badbar toll plaza ਦੀਆਂ ਤਸਵੀਰਾਂ ਇਹ। ਸੋ ਇਹ ਸੋ ਇਹ ਕੁਝ ਕੁ ਨੌਜਵਾਨਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ badbar toll plaza ਦੇ ਉੱਤੇ। ਸੋ ਡਿਟੇਨ ਕੀਤਾ ਜਾ ਰਿਹਾ ਨੌਜਵਾਨਾਂ ਨੂੰ badbar toll plaza ਦੇ ਉੱਤੇ। ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ।
ਤੁਹਾਡੇ ਹੱਥ ਦੇ ਵਿੱਚ ਕੋਈ ਡੰਡਾ ਵੀ ਹੋਵੇ, ਕਿਰਪਾਨ ਦਾ ਦੂਰ ਦੀ ਗੱਲ, ਡੰਡਾ ਵੀ ਹੱਥ ਦੇ ਵਿੱਚ ਹੋਵੇ।
ਇਹਨੇ ਕਿਰਪਾਨ ਇੱਕ ਨਿਹੰਗ ਤੋਂ ਖੋਹ ਕੇ ਮਾਰੀ ਆ, ਇੱਥੇ ਮਾਰੀ ਆ।
ਉੱਥੇ
ਸਾਡੇ ਮੁੰਡਾ ਜਗਦੀਪ ਐਸਆਈ ਹਾਂ, ਜਗਦੀਪ ਨੂੰ ਹਸਪੀਟਲ ਲੈ ਕੇ ਗਏ ਆ।
ਉਹ ਕਿੱਥੇ ਆ ਜਗਦੀਪ? ਉਹ ਗਏ
ਕੀ ਨਾਮ ਸੀ ਮੁਲਾਜ਼ਮ ਦਾ ਸਰ?
ਜਗਦੀਪ ਸਿੰਘ ਐਸਆਈ ਜੀ। ਇਹਨੇ ਨਿਹੰਗ ਤੋਂ ਫੜ ਕੇ ਏਦਾਂ ਮਾਰੀ ਹੈ।
ਉਹ ਦੇਖੋ, ਉਹਦੇ ਬਲੱਡ ਲੱਗਿਆ ਹੋਇਆ ਕੋਰਟ ਦੇ ਬੈਕ ਸਾਈਡ।
ਹਾਂ, ਉਹ ਦੇਖੋ।
ਨਹੀਂ ਜੀ, ਨਹੀਂ ਨਹੀਂ, ਇਹ ਸਭ ਜਾਣ ਬੁੱਝ ਕੇ ਝੂਠਾ ਐਲੀਗੇਸ਼ਨ।
ਤੁਸੀਂ ਉਸ ਸਮੇਂ ਤੇ ਕੋਲੇ
ਹਾਂ, ਅਸੀਂ ਕੋਲੇ ਸੀ।
ਜਿਵੇਂ ਆਪਣੇ ਪਹਿਲਾਂ ਆਪਣੇ ਬੰਦੇ ਇਹਨਾਂ ਨੇ।